ਮਹਾਰਾਜ ਨਹੀਂ ਜਾਓ। ਕਹਿੰਦੇ ਭਾਈ ਇਹਨਾਂ ਨੂੰ ਵੀ ਲੈ ਕੇ ਜਾ। ਜਹਾਂਗੀਰ ਬਾਦਸ਼ਾਹ ਕਹਿੰਦਾ ਫਿਰ ਇਉਂ ਕਰੋ ਮਹਾਰਾਜ, ਜਿਹੜੇ ਤੁਹਾਡੇ ਪੱਲੇ ਨਾਲ ਲੱਗ ਜਾਣਗੇ ਲੰਘ ਜਾਣਗੇ, ਜਿਹੜੇ ਰਹਿ ਗਏ ਤੇ ਰਹਿ ਗਏ। ਸਤਿਗੁਰ ਨੇ ਖੇਡ ਵਰਤਾਈ। ਇੱਥੇ ਹੀ ਮਹਾਰਾਜ ਨੇ ਇੱਕ 52 ਕਲੀਆਂ ਵਾਲਾ ਚੋਗਾ ਚੋਲਾ ਸਾਹਿਬ ਪਹਿਨਿਆ, ਜਿਹੜਾ ਅੱਜ ਵੀ ਗੁਰਦੁਆਰਾ ਸਾਹਿਬ ਕਢਾਣੀ ਕਲਾਂ ਪਿਆ, ਤੁਸੀਂ ਦਰਸ਼ਨ ਕਰ ਸਕਦੇ ਹੋ, ਅਸੀਂ ਦਰਸ਼ਨ ਕੀਤੇ ਹੈ। ਐਡਾ ਵੱਡਾ ਚੋਲਾ ਮਹਾਰਾਜ ਜੀ ਦਾ। ਸਰੀਰ ਬਹੁਤ ਭਾਰੀ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਵੱਡ ਯੋਧਾ ਬਹੁਤ ਪਰਉਪਕਾਰੀ, ਭਾਈ ਗੁਰਦਾਸ ਜੀ ਨੇ ਲਿਖਿਆ, ਵੱਡੇ ਯੋਧੇ ਤੇ ਭਾਰੀ ਸਰੀਰ ਦੇ ਮਾਲਕ ਸੀ। ਦੋ ਦੋ ਘੋੜੇ ਚੱਲਦੇ ਸੀ ਮਹਾਰਾਜ ਨਾਲ, ਦੋ ਘੋੜੇ। ਇੱਕ ਘੋੜਾ ਥੱਕ ਜਾਂਦਾ ਨਾ ਜਦੋਂ ਅਸਵਾਰੀ ਨਹੀਂ ਕਰ ਸਕਦੇ ਸੀ, ਘੋੜਾ ਚੱਲ ਨਹੀਂ ਸੀ ਸਕਦਾ ਜਦੋਂ ਮਹਾਰਾਜ ਅਸਵਾਰੀ ਕਰਦੇ ਸੀ, ਥੱਕ ਜਾਂਦਾ ਸੀ ਘੋੜਾ, ਨਾਲ ਦੂਜਾ ਚਲਾਉਣਾ ਪੈਂਦਾ ਸੀ, ਫਿਰ ਉਹ ਤੇ ਸਵਾਰ ਹੁੰਦੇ, ਫਿਰ ਦੂਜਾ ਦਮ ਲੈਂਦਾ ਘੋੜਾ। ਐਡਾ ਵਜਨ, ਐਡਾ ਸਰੀਰ ਸਡੌਲ ਸੀ ਮਹਾਰਾਜ ਦਾ, ਦੇਖ ਕੇ ਨਾ ਐਂ ਲੱਗਦਾ ਸੀ ਵੀ ਉਹਨਾਂ ਦੇ ਬਰਾਬਰ ਕੋਈ ਨਹੀਂ ਸੀ। ਐਡਾ ਉੱਚਾ ਲੰਮਾ ਕੱਦ, ਐਡਾ ਸਡੌਲ ਸਰੀਰ, 42-42 ਇੰਚ ਦੀਆਂ ਬਾਹਾਂ, ਇੰਨੇ ਲੰਮੇ ਬਾਹਾਂ ਦੇ ਮਾਲਕ ਸੱਚੇ ਪਾਤਸ਼ਾਹ। ਉਹ ਤੁਸੀਂ ਚੋਲਾ ਸਾਹਿਬ ਦੇ ਕਦੇ ਦਰਸ਼ਨ ਕਰੇ ਕਰੇ ਵੀ ਹੋਣਗੇ ਸੰਗਤਾਂ ਨੇ। ਉਹ ਚੋਲਾ ਪਾਤਸ਼ਾਹ ਨੇ ਉਹਦੇ ਪਹਿਨਿਆ ਤੇ ਮਹਾਰਾਜ ਨੇ ਕੀ ਕਿਹਾ, ਆਓ ਰਾਜਿਓ ਹੁਣ ਤੁਹਾਡੀ ਬੰਦ ਖਲਾਸੀ ਕਰਾਉਣੇ ਆ। ਲਓ ਇੱਕ ਇੱਕ ਕਲੀ ਫੜ ਲਓ, ਸਾਰੀ ਪਾਰ ਲੰਘਾ ਤੇ ਮਹਾਰਾਜ ਨੇ ਆਖੋ Satnam
Shri Waheguru.
ਐਦਾਂ ਮੇਰੇ ਸਤਿਗੁਰੂ ਜੀ ਨੇ ਉਸ ਗਵਾਲੀਅਰ ਦੇ ਕਿਲੇ ਤੋਂ ਉਹਨਾਂ 52 ਰਾਜਿਆਂ ਨੂੰ ਮੁਕਤ ਕਰਾਇਆ। ਰਹਿ ਗਈ ਵਾਰੀ ਚੰਦੂ ਦੀ। ਜਹਾਂਗੀਰ ਚਰਨਾਂ ਤੇ ਢਹਿ ਪਿਆ। ਜਦੋਂ ਚਰਨਾਂ ਤੇ ਢਹਿ ਪਿਆ ਨਾ, ਮਹਾਰਾਜ ਕਹਿੰਦੇ ਹੁਣ ਅਸੀਂ ਚੱਲੇ ਆਂ ਭਾਈ। ਸੰਗਤਾਂ ਬਾਹਰ ਬੈਠੀਆਂ ਸੀ, ਬਹੁਤ ਜ਼ਿਆਦਾ ਜਥਾ ਬੈਠਾ ਸੀ ਨਾ ਮਹਾਰਾਜ ਨੂੰ ਲੈਣ ਵਾਸਤੇ, ਖੁਸ਼ੀਆਂ ਹੋਈਆਂ ਵੀ ਸਤਿਗੁਰ ਨੇ ਦਰਸ਼ਨ ਦਿੱਤੇ। ਪਹਿਲਾਂ ਤਾਂ ਸੰਗਤ ਨੇ ਰੱਜ ਕੇ ਦਰਸ਼ਨ ਕੀਤੇ, ਇਧਰੋਂ ਜਹਾਂਗੀਰ ਬਾਦਸ਼ਾਹ ਚਰਨਾਂ ਤੇ ਢਹਿ ਪਿਆ। ਕਹਿੰਦਾ ਮਹਾਰਾਜ ਮੇਰੇ ਤੋਂ ਗੁਨਾਹ ਹੋ ਗਿਆ, ਪਹਿਲਾਂ ਤਾਂ ਮੈਨੂੰ ਮੁਆਫੀ ਬਖਸ਼ੋ। ਮਹਾਰਾਜ ਮੈਂ ਕਿਸੇ ਦੇ ਕਹੇ ਕਹਾਏ ਤੁਹਾਨੂੰ ਤਾਂ ਕੈਦ ਹੀ ਕਰ ਦਿੱਤਾ ਸੀ, ਚੇਤੇ ਹੀ ਨਹੀਂ ਰਿਹਾ। ਕੌਣ ਸੀ ਕਹਿਣ ਵਾਲਾ? ਚੰਦੂ। ਕਹਿੰਦਾ ਗੁਰੂ ਸਾਹਿਬ ਇੱਕ ਕਿਰਪਾ ਕਰਦੇ, ਹੁਣ ਜੇ ਜਾਂਦੇ ਹੋ ਤੁਸੀਂ ਮੈਨੂੰ ਕੋਈ ਨਿਸ਼ਾਨੀ ਤਾਂ ਦੇ ਦਿਓ, ਤੁਹਾਨੂੰ ਯਾਦ ਕਰ ਲਿਆ ਕਰਾਂ। ਗੁਰੂ ਸਾਹਿਬ ਦੇ ਹੱਥ 'ਚ ਨਾ ਇੱਕ ਮਾਲਾ ਪਾਈ ਹੋਈ ਸੀ ਮੋਤੀਆਂ ਦੀ। ਕਹਿੰਦੇ ਮਹਾਰਾਜ ਜੇ ਬਾਹਲਾ ਕੁਛ ਨਹੀਂ ਦੇਣਾ, ਆਹ ਮਾਲਾ ਦਾ ਇੱਕ ਮੋਤੀ ਦੇ ਦਿਓ, ਮੈਂ ਕਿਸੇ ਮਾਲਾ 'ਚ ਜੜਾ ਕੇ ਨਾ ਰੱਖ ਲਿਆ ਕਰਾਂਗਾ, ਮੈਂ ਰੋਜ਼ ਤੁਹਾਨੂੰ ਦੇਖ ਕੇ ਇਹ ਮਾਲਾ ਦੇ ਮੋਤੀ ਦੇਖ ਕੇ ਤੁਹਾਡੇ ਦਰਸ਼ਨ ਕਰ ਲਿਆ ਕਰਾਂਗਾ, ਮੇਰੇ ਤੇ ਕਿਰਪਾ ਕਰੋ। ਜਹਾਂਗੀਰ ਦਾ ਹੁਣ ਮਨ ਸੀ ਜਿਹੜਾ ਪਿਘਲ ਗਿਆ ਸੀ, ਗੁਨਾਹ ਉਹਨੂੰ ਪਤਾ ਲੱਗ ਗਿਆ ਸੀ ਮੇਰੇ ਕੋਲ ਗੁਨਾਹ ਹੈ। ਸਤਿਗੁਰ ਕਹਿੰਦੇ ਭਾਈ ਇਹ ਮਾਲਾ ਤਾਂ ਨਹੀਂ ਅਸੀਂ ਦਿੰਦੇ, ਇਹ ਸਾਡੇ ਗੁਰੂ ਸਾਹਿਬ ਮੇਰੇ ਗੁਰੂ ਪਿਤਾ ਦੀ ਦਿੱਤੀ ਹੋਈ ਹੈ। ਇੱਕ ਮਾਲਾ ਇਹਦੇ ਨਾਲ ਦੀ ਮੇਰੇ ਗੁਰੂ ਪਿਤਾ ਕੋਲੇ ਹੋਰ ਸੀ। ਹੁਣ ਧਿਆਨ ਦਿਓ, ਥੋੜਾ ਜਿਹਾ ਵਿਚਾਰ ਹੈ ਬਸ।
ਉਹ ਮਾਲਾ ਨਾ ਜਦੋਂ ਮੇਰੇ ਗੁਰੂ ਪਿਤਾ ਜੀ ਲਾਹੌਰ ਗਏ ਸੀ, ਨਾਲ ਹੀ ਸੀ, ਉਹ ਮਾਲਾ ਬਾਰੇ ਚੰਦੂ ਨੂੰ ਜ਼ਰੂਰ ਪਤਾ ਹੋਣਾ। ਆਖੋ ਸਤਨਾਮ ਸਾੜ ਸਤੀ ਆ ਗਈ ਮੁੜ ਕੇ ਚੰਦੂ ਤੇ ਨਾ ਲਿਆਉਣੀ ਸੀ ਮਹਾਰਾਜ ਨੇ ਗੱਲ ਉੱਥੇ।
ਸ੍ਰੀ Waheguru.
ਉਹ ਮਾਲਾ ਮੇਰੇ ਪਾਤਸ਼ਾਹ, ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਮੇਰੇ ਗੁਰੂ ਪਿਤਾ ਦੀ ਨਾ ਚੰਦੂ ਨੂੰ ਪਤਾ। ਆ ਗਿਆ ਕੜਿੱਕੀ ਚ ਚੰਦੂ, ਹੁਣ ਭੱਜ ਨਹੀਂ ਸਕਦਾ। ਮਾਲਾ ਤਾਂ ਲਿਆ ਕੇ ਦੇਣੀ ਪੈਣੀ ਸੀ, ਬਾਦਸ਼ਾਹ ਦਾ ਹੁਕਮ ਹੋ ਗਿਆ। ਤੇ ਸਾਰੀਆਂ ਗੱਲਾਂ, ਇਕੱਲੀ ਮਾਲਾ ਹੀ ਨਹੀਂ, ਮਹਾਰਾਜ ਕਹਿੰਦੇ ਮੇਰੇ ਗੁਰੂ ਪਿਤਾ ਦਾ ਹੋਰ ਬਹੁਤ ਸਮਾਨ ਸੀ ਜਿਹੜਾ ਇਹਦੇ ਕੋਲ ਹੈ। ਅਖੀਰ ਤੇ ਮੈਂ ਬੇਨਤੀ ਕਰਾਂ, ਬਸ ਕਹਿਣ ਦਾ ਇਹ ਭਾਵ ਸੀ ਗੁਰੂ ਸਾਹਿਬ ਦਾ ਵੀ ਅਸੀਂ ਪ੍ਰਣ ਕੀਤਾ ਸੀ ਜਦੋਂ ਤਖਤ ਤੇ ਬੈਠੇ ਸੀ, ਪ੍ਰਣ ਕੀਤਾ ਸੀ ਅਸੀਂ ਸੰਗਤ ਵਿੱਚ ਪ੍ਰਣ ਕੀਤਾ ਸੀ। ਸੰਗਤ ਜੀ, ਜਿਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਨਾ ਚੰਦੂ ਨੇ, ਇੱਕ ਦਿਨ ਐਸਾ ਆਏਗਾ ਅਸੀਂ ਆਪ ਸਾਡੇ ਗੁਰਸਿੱਖ ਚੰਦੂ ਦੀ ਨੱਕ ਵਿੱਚ ਨਕੇਲ ਪਾ ਕੇ ਘੜੀਸ ਕੇ ਲਿਆਉਣਗੇ, ਇੱਥੇ ਕੋਹ ਕੋਹ ਕੇ ਮਾਰਿਆ ਜਾਊਗਾ। ਉਹ ਪ੍ਰਣ ਅਸੀਂ ਪੂਰਾ ਕਰਨਾ ਹੈ, ਪ੍ਰਣ ਪੂਰਾ ਕਰਨਾ, ਉਹ ਪ੍ਰਣ ਅੱਜ ਪੂਰਾ ਹੋ ਰਿਹਾ ਹੈ। ਉਧਰੋਂ ਚੰਦੂ ਨੂੰ ਲਾਹੌਰ ਤੋਂ ਫਿਰ ਐ ਨਾ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖ ਗਏ ਯੋਧੇ, ਜਦੋਂ ਹੁਕਮ ਕਰਤਾ ਵੀ ਹਾਂ ਲੈ ਲਓ ਜੀ, ਉਹਨੂੰ ਪਤਾ ਸੀ ਬਾਦਸ਼ਾਹ ਨੂੰ ਵੀ ਹੁਣ ਮੈਂ ਮੱਥਾ ਨਹੀਂ ਲਾ ਸਕਦਾ ਇਹਨਾਂ ਨਾਲ। ਚੰਦੂ ਨੂੰ ਹਵਾਲੇ ਕਰਨ ਦਾ ਹੁਕਮ ਹੋਇਆ, ਸਿੱਖ ਗਏ ਲਾਹੌਰ। ਸੱਚਮੁੱਚ ਜਿਹਨੂੰ ਵੀ ਨਾ ਬੈਲ ਦੇ ਬਲਦ ਦੇ ਨੱਕ 'ਚ ਆਪਾਂ ਉਹਨੂੰ ਜੋੜਨ ਵਾਸਤੇ ਸੂਆ ਤਿੱਖਾ ਕਰਕੇ ਕੱਢਦੇ ਆ ਨਾ, ਐਂ ਕੱਢਿਆ ਜੀ ਉਹਦੇ ਨੱਕ ਵਿੱਚ ਰੱਸਾ ਪਾਇਆ ਸਿੱਖਾਂ ਨੇ, ਘੜੀਸਦੇ ਲੈ ਕੇ ਆਏ ਲਾਹੌਰ ਤੋਂ ਅੰਮ੍ਰਿਤਸਰ। ਆਖੋ ਸਤਨਾਮ ਇਹ ਇਤਿਹਾਸ ਸਿੱਖਾਂ ਦੇ ਇਤਿਹਾਸ ਐਵੇਂ ਥੋੜੂ ਬਣ ਗਏ, ਐਵੇਂ ਨਹੀਂ ਬਣੇ।
ਸ੍ਰੀ Waheguru.
ਕੁਰਬਾਨੀਆਂ ਵੀ ਇਹਦੇ ਪਿੱਛੇ, ਇਹਦੇ ਪਿੱਛੇ ਜਜ਼ਬੇ ਵੀ ਨੇ, ਇਹਦੇ ਪਿੱਛੇ ਚੜ੍ਹਦੀ ਕਲਾ ਵੀ ਹੈ, ਇਹਦੇ ਪਿੱਛੇ ਗੁਰੂ ਦਾ ਹੱਥ ਹੈ, ਇਹਦੇ ਪਿੱਛੇ ਨਾਮ ਭਜਨ ਬੰਦਗੀ ਹੈ, ਇਹਦੇ ਪਿੱਛੇ ਸਿਮਰਨ ਹੈ। ਨੱਕ 'ਚ ਨਕੇਲ ਪਾ ਕੇ ਘੜੀਸ ਕੇ ਲੈ ਕੇ ਆਏ। ਉਧਰੋਂ ਗੁਰੂ ਸਾਹਿਬ ਚੱਲੇ ਗਵਾਲੀਅਰ ਦੇ ਕਿਲੇ ਤੋਂ। ਪਹਿਲਾਂ ਸੰਗਤਾਂ ਨੂੰ ਪਤਾ ਲੱਗ ਗਿਆ, ਮਾਤਾ ਗੰਗਾ ਜੀ ਨੂੰ ਪਤਾ ਲੱਗ ਗਿਆ ਮੇਰੇ ਅੱਜ ਸਪੁੱਤਰ ਸਾਹਿਬਜ਼ਾਦੇ ਆਉਂਦੇ ਨੇ। ਸੰਗਤਾਂ ਨੇ ਨਾ ਉਹ ਖੁਸ਼ੀ ਦੇ ਵਿੱਚ ਘਿਓ ਦੇ ਦੀਵੇ ਬਾਲੇ, ਅੰਮ੍ਰਿਤਸਰ ਸਾਹਿਬ 'ਚ ਧਰਤੀ ਰੁਸ਼ਨਾ ਦਿੱਤੀ। ਕਾਫੀ ਸਮੇਂ ਬਾਅਦ ਛੇਵੇਂ ਪਾਤਸ਼ਾਹ ਛੇਵੇਂ ਗੁਰੂ ਨਾਨਕ ਆ ਰਹੇ ਨੇ, ਉਸ ਨਗਰੀ 'ਚ ਚਰਨ ਪਾ ਰਹੇ ਨੇ। ਇਧਰੋਂ ਇਹ ਵੀ ਖੁਸ਼ੀ ਸੀ ਸਿੱਖਾਂ ਨੂੰ ਕਿ ਚੰਦੂ ਤੋਂ ਵੀ ਬਦਲਾ ਲਿਆ। ਆਖੋ ਸਤਨਾਮ ਉਸ ਖੁਸ਼ੀ ਦੇ ਵਿੱਚ ਭਾਈ ਫਿਰ ਘਰਾਂ ਵਿੱਚ ਘਿਓ ਦੇ ਦੀਵੇ ਬਾਲੇ ਗਏ, ਖੁਸ਼ੀਆਂ ਮਨਾਈਆਂ ਗਈਆਂ ਤੇ ਖੁਸ਼ੀਆਂ ਦਾ ਇਹ ਤਿਉਹਾਰ ਬਣ ਗਿਆ।
Waheguru.
ਹਿੰਦੂ ਧਰਮ ਨਾਲ ਵੀ ਦੀਵਾਲੀ ਦਾ ਸੰਬੰਧ ਹੈ, ਤੁਸੀਂ ਜਾਣਦੇ ਹੋ। ਤ੍ਰੇਤੇ ਦੇ ਅਵਤਾਰ ਭਗਵਾਨ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਘਰ ਆਏ।
ਉਹ ਵੀ ਤਾਂ ਖੁਸ਼ੀ ਸੀ। ਉਹਨਾਂ ਨੂੰ ਪ੍ਰੇਮ ਕਰਨ ਵਾਲਿਆਂ ਵਿੱਚ ਖੁਸ਼ੀਆਂ। ਸਾਡੇ ਧਰਮ ਵਿੱਚ, ਸਿੱਖ ਇਤਿਹਾਸ ਵਿੱਚ ਭਾਈ ਇਹ ਬੜਾ ਮਹਾਨ ਦਿਨ ਹੈ ਬੰਦੀ ਛੋੜ ਦਿਵਸ। ਬੰਦੀ ਛੋੜ ਦਿਵਸ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਕਿਰਪਾ ਕਰੇ, ਸਾਡੇ ਵੀ ਬੰਧਨ ਕੱਟ ਦੇਵੇ। ਅਰਦਾਸ ਵੀ ਕਰਾਂਗੇ, ਪਾਤਸ਼ਾਹ ਤੁਸੀਂ ਤੇ ਬੰਦੀ ਛੋੜ ਦਾਤੇ ਹੋ, ਸਾਡੇ ਵੀ ਬੰਧਨ ਕੱਟ ਕੇ। ਭੁੱਲਾਂ ਚੁੱਕਾਂ ਦੀ ਮੁਆਫੀ। ਤੁਸੀਂ ਇੰਨਾ ਸਮਾਂ ਬੈਠੇ, ਸਾਰਿਆਂ ਦਾ ਧੰਨਵਾਦ। ਗੁਰੂ ਸਾਹਿਬ ਜੀ ਦੇ ਚਰਨਾਂ ਦਾ ਸ਼ੁਕਰ ਕਰੀਏ। ਮਨ ਵਿੱਚ ਭਾਵਨਾ ਸੀ ਆਪਾਂ ਵਿਸ਼ੇਸ਼ ਤੌਰ ਤੇ ਦਿਨ ਨੂੰ ਇੱਦਾਂ ਮਨਾਈਏ।